ਆਖੇ ਵੀਰੇ ਚਾਹ ਪੀ ਕੇ ਜਾਈਂ ਵੀਰੇ, ਠੀਕ ਹੈ। ਇੱਕ ਤਾਂ ਮੈਨੂੰ ਇਸ ਗੱਲੋਂ ਬੜੀ ਸ਼ਰਮ ਆਉਂਦੀ ਹੈ ਵੀ ਵੀਰਾ ਸ਼ਬਦ ਜਿਹੜਾ ਨਾ, ਵੀਰਾ ਤੇ ਰੱਖੜੀ, ਇਹ ਦੋ ਸ਼ਬਦ ਆਸ਼ਕ ਲੋਕਾਂ ਨੇ ਬਦਨਾਮ ਕਰਤੇ, ਮਿੱਟੀ ਪੱਟਦੀ ਇਹਨਾਂ ਸ਼ਬਦਾਂ ਦੀ। ਇਹ ਮੇਰਾ ਭਰਾ ਹੈ, ਇਹ ਮੇਰਾ ਮੂੰਹ ਬੋਲਿਆ ਭਰਾ ਹੈ, ਮੈਂ ਇਹਦੇ ਰੱਖੜੀ ਬੰਨ੍ਹਦੀ ਹੈ, ਇਹ ਮੇਰਾ ਧਰਮ ਦਾ ਭਰਾ ਹੈ।
ਅੱਛਾ
ਉਹ ਤੇਰੇ ਗਾਮਾਂ ਦੇ ਵਿੱਚ ਮੇਰਾ ਪੁੱਤ ਵੈਲੀ ਬਣਾਤਾ ਨਹੀਂ। ਮੈਨੂੰ ਤਾਂ ਅੱਗੇ ਦੁੱਖ ਸੀਗਾ ਵੀ ਮੇਰਾ ਪੁੱਤ ਇੱਕ ਸੀਗਾ ਤੇ ਇੰਨਾ ਸੀਗਾ ਜੱਗ ਸਲਾਉਂਦਾ ਸੀ, ਤੇ ਹੁਣ ਇਹਦੀ ਬੂਥੀ ਵੇਖ ਕੇ ਇਹੋ ਜਿਹੀ ਸੁੱਕੇ ਝਵਾਰੇ ਵਰਗੀ ਕਰਤੀ।
ਹਾਂ, ਬੈਠਾ ਰਹਿੰਦਾ ਉਹ ਕੌਲੇ ਨਾਲ। ਹਾਂ,
ਮੈਂ ਵੀਰ ਜੀ ਤੁਹਾਨੂੰ ਕੀ ਦੱਸਾਂ, ਮੇਰੇ ਪੁੱਤ ਦੀ ਤੁਸੀਂ ਸ਼ਕਲ ਦੇਖਦੇ ਕਿਵੇਂ ਹੋਈ ਪਈ ਆ, ਕੀ ਇਹਦਾ ਹਾਲ ਕਰਤਾ ਇਹਨੇ ਚਾਰ ਸਾਲਾਂ 'ਚ।
ਗੱਲਾਂ ਬਣਾਉਂਦੀ ਰਹਿੰਦੀ ਆ, ਗੱਲਾਂ ਬਣਾਉਂਦੀ ਰਹਿੰਦੀ ਇਹ।
ਮੇਰਾ ਮੇਰਾ ਮੈਂ ਤਾਂ ਸਭ ਤੋਂ ਮਾੜੀ ਆ ਗਈ, ਤੇਰੇ ਵਰਗੀ ਨਾ ਵਾਹ ਪੈ ਗਿਆ ਮੇਰਾ।
ਨਹੀਂ ਤੂੰ ਚੰਗੀ ਆ? ਨਹੀਂ ਤੂੰ ਤੀਜੇ ਕਿਤੇ ਨੂੰ ਤੁਰ ਕੇ ਨਹੀਂ, ਮੈਨੂੰ ਤਾਂ ਕੱਲੀ ਨੂੰ ਘਰੇ ਛੱਡ ਜਾਣੀ ਤੇ ਆਪ ਤੂੰ ਸ਼ਹਿਰੀ ਬਜ਼ਾਰੀ ਤੁਰੀ ਫਿਰਦੀ ਰਹਿੰਦੀ।
ਮੈਂ ਸ਼ਹਿਰੀ ਬਜ਼ਾਰੀ ਨਿੱਤ
ਉਹ ਬੱਸ ਕਰੋ,
ਹਾਂ,
ਜਾਂਦੀ ਹੁੰਦੀ ਤੇ
ਉਹ ਬੱਸ ਕਰੋ, ਉਹ ਬੱਸ ਕਰ,
ਚੁੱਪ ਕਰ ਜਾ ਤੂੰ,
ਤੇਰੇ ਵਰਗੀ ਦਾ
ਬੱਸ
ਚੁੱਪ
ਥਾਣੇ
ਕੋਈ ਨਹੀਂ, ਕੋਈ
ਕਰ ਜਾ,
ਲੱਗਦਾ ਸੀ।
ਨਹੀਂ।
ਜੇ ਤੇਰੇ ਵਰਗੀ ਬਾਰਾਂ ਤਾਲੀ ਆ ਜਾਏ ਮੇਰੇ ਮੂਹਰੇ, ਮੈਂ ਕੀ ਬਣ ਜੋਗਰੀ ਆ?
ਖੜੇ ਬਣਾ ਤੀਆਂ। ਹਾਂ ਹਾਂ, ਤੂੰ ਕਿਹੜੇ ਬਾਰਾਂ ਤਾਲੀ ਨਹੀਂ, ਤੂੰ ਘੱਟ ਆ।
ਮੈਂ ਬਾਰਾਂ ਤਾਲੀ
ਮੈਂ ਚੁੱਪ ਕਰਕੇ ਵੇਖ ਰਿਹਾ ਨਾ, ਮੈਂ ਦੇਖਣਾ ਚਾਹੁੰਦਾ ਵੀ ਤੁਸੀਂ ਕਿੰਨੇ ਕੁ ਪਾਣੀ 'ਚ ਹੈ, ਕੌਣ ਸੱਚਾ ਹੈ, ਕੌਣ ਝੂਠ ਝੂਠ ਹੈ। ਇਹਦਾ ਮਤਲਬ ਇਹ ਨਹੀਂ
ਝੂਠਾ ਇਹਦੇ ਯਾਰ ਮੈਂ ਕਹਣਾ ਵਾ, ਫਿਰ ਇਹ ਮੈਨੂੰ ਜੇ ਯਾਰੋਂ ਵਾਲੇ ਨਾਲ ਕਹਿੰਦੀ, ਮੈਂ ਕਹਣਾ ਵਾ ਇਹਦੇ ਯਾਰ।
ਮੇਰੇ ਤਾਂ ਚੱਲ ਤੂੰ ਤੇਰੇ ਕਹੇ ਤੋਂ ਤਾਂ ਮੇਰੇ ਬੰਨ ਨਹੀਂ ਲੱਗੇ ਤੇ ਤੇਰੇ ਤਾਂ ਸਬੂਤ ਮੇਰੇ ਮੂਹਰੇ ਬੈਠੇ ਆ।
ਹਾਂ, ਬਣਨੇ ਨਹੀਂ ਲੱਗਾ।
ਐ ਨਾ ਸੋਚ ਮੇਰੇ ਮੇਰੇ ਕੋਲ ਆਹੀ ਦੋ ਖੜੇ, ਮੇਰੇ ਕੋਲ ਲੇਡੀ ਕਾਂਸਟੇਬਲ ਵੀ ਹੈਗੀਆਂ ਤੇ ਮੈਂ ਲੰਮੀਆਂ ਪਾਉਣੂ ਨਾਲ ਦੀ ਨਾਲ। ਸੁਣ ਨਾ ਤੂੰ ਇੱਕ ਮਿੰਟ ਚੁੱਪ ਕਰ, ਇੱਥੇ ਬੰਦ ਕਰ ਆਪਦੀ ਜ਼ੁਬਾਨ, ਇੱਥੇ ਬੰਦ ਕਰ ਆਪਦੀ ਜ਼ੁਬਾਨ।
ਇਹ ਤਾਂ ਕਹੋ ਮੇਰੇ ਭਰਾਵਾਂ ਤਾਈਂ ਪਹੁੰਚਦੀ ਹੈ, ਕੀ ਗੱਲ? ਹਾਂ
ਸਾਰਾ ਕੁਝ ਜਾਣਦਾ ਮੈਂ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਮੈਂ ਐਵੇਂ ਵੇਖੀ ਜਾਂਦਾ ਤੁਹਾਡੇ ਮੂੰਹ ਵੱਲ। ਜਿਹੜੀ ਭੈਣ ਜੀ ਤੁਸੀਂ ਉਹਤੇ ਗੱਲ ਕੀਤੀ ਸੀ ਵੀ ਆਰਓ ਵਾਲੇ ਨਾਲ ਵੀਡੀਓ ਕਾਲ ਤੇ ਗੱਲਾਂ ਮਾਰਦੀ ਸੀ, ਹੁਣ ਮੈਂ ਤੁਹਾਡੇ ਸਾਹਮਣੇ ਪੁੱਛੂੰਗਾ, ਠੀਕ ਹੈ?
ਅੱਛਾ ਜੀ,
ਇਹਨਾਂ ਨਾਲ ਮੈਂ ਗੱਲਬਾਤ ਜਿਹੜੀ ਕਰਨੀ ਸੀ ਉਹ ਕਰ ਲਈ ਬੰਦਿਆਂ ਨਾਲ, ਠੀਕ ਹੈ? ਜੋ ਮੈਂ ਇਹਨਾਂ ਨਾਲ ਜੋ ਦੱਸਣਾ ਸੀ, ਪਿੰਡੋਂ ਆਏ ਜੀ, ਮੈਨੂੰ ਨਹੀਂ ਪਤਾ, ਹੱਕ ਤਾਂ ਇਹਦਾ ਬਣਦਾ ਸੀ ਵੀ ਆਪਦੇ ਸਕੇ ਭਰਾਵਾਂ ਨੂੰ ਸਾਦੀ, ਪਰ ਅਸਲ ਦੇ ਵਿੱਚ ਕਿਤੋਂ ਨਾ ਕਿਤੋਂ ਗੱਲ ਇਹ ਹੈਗੀ ਹੈ।
ਠੀਕ ਹੈ ਵੀਰ।
ਕੁੜੀਏ ਗੁੱਸਾ ਨਾ ਕਰੀ ਮੇਰੀ ਗੱਲ ਦਾ, ਮੈਂ ਤੇਰਾ ਦੁਸ਼ਮਣ ਨਹੀਂਗਾ, ਠੀਕ ਹੈ?
ਨਹੀਂ, ਅੱਛਾ ਮੈਂ ਤਾਂ ਆਰੋ ਵਾਲੇ ਨਾਲ ਨਹੀਂ, ਮੈਂ ਤਾਂ ਵੇਖ ਵੀਰ ਜੀ, ਮੈਂ ਤਾਂ ਚਾਰੋ ਵਾਲੇ ਨਾਲ ਗੱਲਾਂ ਮਾਰਦੀ ਤੇ ਜਿਹੜਾ ਇਹ ਕੂੜੇ ਵਾਲੇ ਨੂੰ ਗਰਮ ਕਰ ਕਰ ਚਾਵਾਂ ਪਿਉਂਦੀ, ਕੂੜਾ ਚੱਕਣ ਵਾਲਾ ਆਉਂਦਾ ਤੇ ਉਹ ਇਹਦੇ ਨਾਲ ਮਾੜਾ ਹੋ ਗਿਆ।
ਮੈਂ ਸੁਣੋ
ਮੈਂ ਅੱਕੀ ਨੇ ਕਿਹਾ ਮੇਰਾ ਇਹਨਾਂ ਨੇ ਮਾੜਾ ਵੇਖਿਆ ਵੀ ਕੀ ਆ।
ਬੀਬਾ, ਮੇਰੀ ਗੱਲ ਸੁਣ ਧਿਆਨ ਨਾਲ, ਮੈਂ ਤੇਰਾ ਦੁਸ਼ਮਣ ਨਹੀਂਗਾ, ਠੀਕ ਹੈ? ਤੇ ਮੈਂ ਪਹਿਲਾਂ ਵੀ ਤੈਨੂੰ ਕਿਹਾ ਵੀ ਉਹ ਮੇਰੇ ਕੋਲ ਮਾਮੇ ਦੀ ਕੁੜੀ ਨਹੀਂ। ਸਾਡੇ ਵਾਸਤੇ ਤੂੰ ਕੰਪਲੇਂਟ ਕਰਤੀ, ਉਹਨਾਂ ਦੀ ਸ਼ਿਕਾਇਤ ਕਰਤੀ, ਤੂੰ ਦੋਸ਼ੀ ਬਣਾਤਾ ਨਾ ਵੀ ਮੇਰੀ ਸੱਸ ਆ ਕਹਿੰਦੀ ਹੈ। ਸਾਡੇ ਵਾਸਤੇ ਦੋਨੇ ਇੱਕੋ ਜਿਹੇ, ਤੁਸੀਂ ਆਪਦਾ ਪੱਖ ਰੱਖੋਗੇ, ਉਹ ਆਪਦਾ ਪੱਖ ਰੱਖਣਗੇ। ਦੇਖਣਾ ਹੈ ਵੀ ਗੱਲ ਦੇ ਵਿੱਚੋਂ ਨਿਬੜ।
ਇਹ ਤਾਂ ਰੱਖੀ ਜਾਂਦੇ ਪੱਖ ਆਪਦਾ ਅੱਡੋ ਅੱਡੀ, ਨਹੀਂ ਤਾਂ ਮੇਰੀ ਨਹੀਂ ਸੁਣਵਾਈ। ਇਹ ਤਾਂ ਰੱਖੀ ਜਾਂਦੇ ਪੱਖ। ਇਹ ਮੇਰੀਆਂ ਗੱਲਾਂ ਇੰਨੀਆਂ ਇੰਨੀਆਂ ਬਣਾਈ ਜਾਂਦੀ ਆ। ਆਰੋ ਵਾਲੇ ਨਾਲ ਮੇਰੇ ਕੀ ਉਹਦੇ ਨਾਲ ਇੱਤੇ ਸਾਂਝੇ ਆ। ਇਹ ਪੁੱਛੋ ਇਹਨੂੰ ਵੀ ਇਹ ਗੱਲਾਂ ਕਿ ਕਿਹਦੇ ਨਾਲ ਕਰਦੀ ਆ। ਇਹ ਚਾਹ ਤੱਤੀਆਂ ਕਰ ਕਰ ਫੜਾਉਂਦੀ ਰਸੋਈ 'ਚ ਹੁਣ ਕੂੜੇ ਵਾਲੇ ਨੂੰ, ਤੇ ਇਹਨੂੰ ਪੁੱਛ ਵੀ ਉਹ ਇਹਦਾ ਕੀ ਲੱਗਦਾ।
ਉਹ ਤਾਂ ਮੇਰਾ ਪੁੱਤ ਲੱਗਦਾ, ਪੁੱਤ ਮੇਰਾ ਪੁੱਤ ਹੈਗਾ ਸ਼ਰਾਬੀ ਕਰਾਬੀ, ਕਿਤੇ ਕੋਈ ਕਿਸੇ ਦੇ ਮਿੰਨਤਾਂ ਕਰਨਾ ਚੱਕ ਕੇ ਚੱਕ ਲਿਆਉਂਦਾ, ਦੱਸ ਜਾਂਦੇ ਆ ਉਹ ਫਲਾਣੇ ਥਾਂ ਕੂੜਾ ਲੈਣ ਜਾਂਦਾ, ਢਿਮਕੇ ਥਾਂ ਕੂੜਾ ਲੈਣ ਜਾਂਦਾ, ਉਹਨੂੰ ਪਤਾ ਹੁੰਦਾ।
ਅੱਛਾ ਤੇ ਨਹੀਂ, ਅੱਛਾ ਤੇਰੀਆਂ ਨਹੀਂ, ਤੇਰਾ ਉਹਦੇ ਨਾਲ ਦੁੱਖ ਦਾ ਸੁੱਖ ਦਾ ਹੁੰਦਾ ਹੈ?
ਉਹ ਆ ਕੇ ਕਿਤੇ ਉਹ ਦੁੱਖ ਦਾ ਸੁੱਖ ਦਾ ਨਹੀਂ ਕਰਦਾ, ਇਹਨੂੰ ਚੱਕ ਕੇ ਲਿਆਉਂਦਾ।
ਸ਼ਾਮ ਦੇ ਪੰਜ ਛੇ ਵਜੇ ਤਾਈਂ ਦੁੱਖ ਦਾ ਸੁੱਖ ਦਾ ਉਹਦੇ ਨਾਲ।
ਉਹ ਤੇਰੇ ਗਾਮਾਂ ਦੇ ਵਿੱਚ ਮੇਰਾ ਪੁੱਤ ਵੈਲੀ ਬਣਾਤਾ ਨਹੀਂ।
ਅੱਛਾ
ਮੈਨੂੰ ਤਾਂ ਅੱਗੇ ਦੁੱਖ ਸੀਗਾ ਵੀ ਮੇਰਾ ਪੁੱਤ ਇੱਕ ਸੀਗਾ ਤੇ ਇੰਨਾ ਸੀਗਾ ਜੱਗ ਸਲਾਉਂਦਾ ਸੀ, ਤੇ ਹੁਣ ਇਹਦੀ ਬੂਥੀ ਵੇਖ ਕੇ ਇਹੋ ਜਿਹੀ ਸੁੱਕੇ ਝਵਾਰੇ ਵਰਗੀ ਕਰਤੀ।
ਹਾਂ, ਬੈਠਾ ਰਹਿੰਦਾ ਉਹ ਕੌਲੇ ਨਾਲ। ਹਾਂ,
ਮੈਂ ਵੀਰ ਜੀ ਤੁਹਾਨੂੰ ਕੀ ਦੱਸਾਂ, ਮੇਰੇ ਪੁੱਤ ਦੀ ਤੁਸੀਂ ਸ਼ਕਲ ਦੇਖਦੇ ਕਿਵੇਂ ਹੋਈ ਪਈ ਆ, ਕੀ ਇਹਦਾ ਹਾਲ ਕਰਤਾ ਇਹਨੇ ਚਾਰ ਸਾਲਾਂ 'ਚ।
ਗੱਲਾਂ ਬਣਾਉਂਦੀ ਰਹਿੰਦੀ ਆ, ਗੱਲਾਂ ਬਣਾਉਂਦੀ ਰਹਿੰਦੀ ਇਹ।
ਮੇਰਾ ਮੇਰਾ ਮੈਂ ਤਾਂ ਸਭ ਤੋਂ ਮਾੜੀ ਆ ਗਈ, ਤੇਰੇ ਵਰਗੀ ਨਾ।
ਨਹੀਂ ਤੂੰ ਚੰਗੀ ਆ? ਨਹੀਂ ਤੂੰ ਤੀਜੇ ਕਿਤੇ ਨੂੰ ਤੁਰ ਕੇ ਨਹੀਂ, ਨਹੀਂ, ਮੈਨੂੰ ਤਾਂ ਕੱਲੀ ਨੂੰ ਘ- ਘਰੇ ਛੱਡ ਜਾਣੀ ਤੇ ਆਪ ਤੂੰ ਸ਼ਹਿਰੀ ਬਜ਼ਾਰੀ ਤੁਰੀ ਫਿਰਦੀ ਰਹਿਣੀ।
ਵਾਹ ਪੈ ਗਿਆ ਮੇਰਾ। ਮੈਂ ਸ਼ਹਿਰੀ ਬਜ਼ਾਰੀ ਨਿੱਤ
ਉਹ ਬੱਸ ਕਰੋ,
ਹਾਂ,
ਜਾਂਦੀ ਹੁੰਦੀ ਤੇ
ਉਹ ਬੱਸ ਕਰੋ, ਉਹ ਬੱਸ ਕਰ,
ਚੁੱਪ ਕਰ ਜਾ ਤੂੰ,
ਤੇਰੇ ਵਰਗੀ
ਕੋਈ ਨਹੀਂ, ਕੋਈ
ਚੁੱਪ
ਨਾਲ ਮੈਂ ਥਾਣੇ ਭੁਗਤ
ਨਹੀਂ,
ਕਰ ਜਾ, ਖੜ ਜਾ,
ਫੇਰ।
ਕੋਈ ਨਹੀਂ, ਕੱਢ ਲੈਂਦੇ ਅੱਗ ਉਹਨਾਂ ਨੂੰ, ਕੱਢ ਲੈਂਦੇ ਅੱਗ ਉਹਨਾਂ ਨੂੰ, ਆ ਕੱਢ ਲੈਂਦੇ, ਕੱਢ ਲੈਂਦੇ।
ਚੁੱਪ ਕਰ ਜਾ। ਬਣੀ ਰਹਿੰਦੀ ਕੇ ਰਹੀ। ਅੱਛਾ, ਮੇਰੇ ਤੋਂ ਆਰ ਵਾਲੇ ਨਾਲ ਗੱਲਾਂ ਬਣਾਤੀਆਂ।
ਆਹੋ, ਮੈਂ ਕੀ ਬਣ ਜੋਗਰੀ ਸੀ? ਤੇਰੇ ਵਰਗੀ ਬਾਰਾਂ ਤਾਲੀ ਆ ਜਾਏ ਮੇਰੇ ਮੂਹਰੇ, ਮੈਂ ਕੀ ਬਣ ਜੋਗਰੀ ਆ?
ਹਾਂ ਹਾਂ, ਤੂੰ ਕਿਹੜੇ ਬਾਰਾਂ ਤਾਲੀ ਨਹੀਂ, ਤੂੰ ਘੱਟ ਆ।
ਮੈਂ ਬਾਰਾਂ ਤਾਲੀ ਹੁੰਦੀ, ਮੈਂ ਤਾਂ ਪੈਂਤੀ ਸਾਲ ਹੋ ਗਏ ਆਈ ਨੂੰ, ਮੈਂ ਤਾਂ ਜੱਗ ਸਹਾਇਤਾ ਕਰਦਾ।
ਮੈਂ ਤੇਰੇ ਜੁੰਡੇ ਫੜਨੇ, ਤੈਨੂੰ ਮੈਂ ਦੱਸਦੀ ਗੱਲ।
ਬੀਬਾ ਧਿਆਨ ਨਾਲ, ਬੀਬਾ ਧਿਆਨ ਨਾਲ, ਤੇਰਾ ਦੂਜੀ ਵਾਰ ਸ਼ਬਦ ਆ ਗਿਆ ਇਹ ਜੁੰਡੇ ਜੰਡੇ।
ਹਾਂ, ਇਹ ਆਪਦੇ ਆਪ ਚ ਵੀ ਕੀ ਬਣਦੀ ਹੈ ਫਿਰ?
ਮੈਂ
ਇਹਨੂੰ ਇਹਨੂੰ ਵੀ ਪੁੱਛੋ ਤੁਸੀਂ।
ਨਹੀਂ ਤੈਨੂੰ, ਨਹੀਂ ਨਹੀਂ ਤੈਨੂੰ
ਨਹੀਂ, ਇਹ ਮੇਰੇ ਨਾਲ ਇੰਨੀਆਂ ਇੰਨੀਆਂ ਗੱਲਾਂ ਬਣਾਉਂਦੀ, ਤੁਸੀਂ ਇਹਨੂੰ ਵੀ ਪੁੱਛੋ ਵੀ ਕੀ ਗੱਲ ਹੈ।
ਤੁਸੀਂ, ਮੈਂ ਚੁੱਪ ਕਰਕੇ ਵੇਖ ਰਿਹਾ ਨਾ, ਮੈਂ ਦੇਖਣਾ ਚਾਹੁੰਦਾ ਵੀ ਤੁਸੀਂ ਕਿੰਨੇ ਕੁ ਪਾਣੀ 'ਚ ਹੈ, ਕੌਣ ਸੱਚਾ ਹੈ, ਕੌਣ ਝੂਠ ਝੂਠ ਹੈ। ਇਹਦਾ ਮਤਲਬ ਇਹ ਨਹੀਂ।
ਝੂਠਾ ਇਹਦੇ ਯਾਰ ਮੈਂ ਕਹਣਾ ਵਾ ਫਿਰ? ਇਹ ਮੈਨੂੰ ਜੇ ਯਾਰੋਂ ਵਾਲੇ ਨਾਲ ਕਹਿੰਦੀ, ਮੈਂ ਕਹਣਾ ਵਾ ਇਹਦੇ ਯਾਰ।
ਮੇਰੇ ਤਾਂ ਚੱਲ ਤੂੰ ਤੇਰੇ ਕਹੇ ਤੋਂ ਤਾਂ ਮੇਰੇ ਬੰਨ ਨਹੀਂ ਲੱਗੇ ਤੇ ਤੇਰੇ ਤਾਂ ਸਬੂਤ ਮੇਰੇ ਮੂਹਰੇ ਬੈਠੇ ਆ।
ਹਾਂ, ਬਾਣੇ ਨਹੀਂ ਲੱਗਾ ਬੈਠੇ ਸਬੂਤ।
ਹੈ ਮੇਰੇ ਤੂੰ ਕੀ ਜੁੰਡੇ ਪੱਟੇਗੀ? ਮੇਰੇ ਕਿਹੜਾ ਮਰ ਗਏ, ਮੇਰੇ ਬਥੇਰੇ ਲਾਣੇ ਵਾਲੇ ਦੀ ਆ ਮੈਂ, ਕੋਈ ਟੁੱਟੇ ਵੱਟੇ ਦੀ ਨਹੀਂ ਗੀ।
ਕੀ ਸਬੂਤ ਆ ਦੱਸੋ? ਹਾਂ, ਮੈਂ ਮੈਂ ਵੀ ਮੇਰੇ ਵੀ ਪਿੱਛੇ ਬਥੇਰੇ ਆ।
ਆਹ ਤਾਂ ਤਾਂ ਦੱਸੀ ਜਾਂਦਾ ਨਾਂ ਦੇ
ਹਾਂ, ਮੇਰੇ ਵੀ
ਉਹ ਨਹੀਂ
ਜੱਫੇ
ਪਿੱਛੇ, ਮੈਂ ਦੱਸਿਆ ਹੀ
ਮਾਂ, ਅਸੀਂ
ਤਾਂ ਹੈ ਹੀ ਨਹੀਂਗੇ।
ਨਹੀਂ ਆਪਦੇ ਭਰਾਵਾਂ ਨੂੰ।
ਨਹੀਂ, ਅਸੀਂ ਤਾਂ
ਮਾਤਾ ਤੇਰੀ
ਨਹੀਂ ਨਹੀਂ,
ਪਰੱਪੇ ਤੌਰ ਤੇ ਆਏ ਆ ਮਾਤਾ।
ਅਸੀਂ ਇੱਜ਼ਤ ਕਰੀ ਜਾਂਦੇ ਆ, ਤੂੰ ਇਹਦੀ ਸੱਸ ਆ।
ਜੇ ਭਰੱਪੇ ਤੌਰ ਤੇ ਇੱਜ਼ਤ ਕਰਨ ਵਾਲੇ ਹੁੰਦੇ ਨਾ ਤੇ ਤੁਸੀਂ ਇਹਦੇ ਨਾਲ ਨਹੀਂ ਤੁਰਦੇ
ਨਹੀਂ
ਇੱਕ ਮਿੰਟ ਬੀਬਾ,
ਸੀਗੇ।
ਕਿ ਉਹਨਾਂ ਟਾਈਮ ਨਹੀਂ
ਇੱਕ ਮਿੰਟ, ਕੁੜੀਆਂ
ਮਾਂ, ਅਸੀਂ ਕੁਛ ਵੀ ਨਹੀਂ
ਟਿਕਣਾ ਜਿੰਨਾ ਟਾਈਮ
ਚੁੱਪ ਕਰ, ਕੁੜੀਆਂ ਮੂੰਹ ਬੰਦ ਕਰ।
ਬੋਲੇ ਤੈਨੂੰ, ਅਸੀਂ ਤਾਂ ਪਰੱਪੇ ਤੌਰ ਤੇ ਆਏ ਆ।
ਭੈਣ ਜੀ ਇੱਕ ਮਿੰਟ ਓਏ, ਚੁੱਪ ਕਰ ਇੱਕ ਮਿੰਟ।
ਆਪਦੀ ਮਾਂ ਨੂੰ ਚੁੱਪ ਕਰਾ ਲਾ। ਹਾਂ,
ਬੀਬਾ ਇੱਥੇ ਚੁੱਪ ਕਰ ਜਾ, ਇੱਥੇ ਚੁੱਪ ਕਰ ਜਾ।
ਦੇਖੋ, ਐ ਥੋੜਾ ਐ ਨਹੀਂ ਨਿਬੜਨਾ ਤੁਹਾਡਾ ਜੀ, ਜਿਵੇਂ ਤੁਸੀਂ ਅਸੀਂ ਨਿਬੇੜਨ ਨੂੰ ਫਿਰਦੇ ਆ।
ਐ ਨਾ ਸੋਚ ਮੇਰੇ ਮੇਰੇ ਕੋਲ ਆਹੀ ਦੋ ਖੜੇ, ਮੇਰੇ ਕੋਲ ਲੇਡੀ ਕਾਂਸਟੇਬਲ ਵੀ ਹੈਗੀਆਂ ਤੇ ਮੈਂ ਲੰਮੀਆਂ ਪਾ ਲੂੰ ਨਾਲ ਦੀ ਨਾਲ।
ਇਹ ਜੇ ਸਾਡੇ
ਮੂੰਹ ਬੰਦ, ਮੂੰਹ ਬੰਦ ਕਰ ਭਰਾ ਤੂੰ ਵੀ, ਤੂੰ ਮੇਰੀ ਗੱਲ ਸੁਣ ਨਾ, ਤੂੰ
ਨਹੀਂ ਨਹੀਂ ਸਰ,
ਇਹ ਤਾਂ ਕਹਾਂ ਮੇਰੇ ਭਰਾਵਾਂ ਤਾਈਂ ਪਹੁੰਚਦੀ ਹੈ, ਕੀ ਗੱਲ?
ਇੱਕ ਮਿੰਟ ਚੁੱਪ ਕਰ, ਇੱਥੇ ਬੰਦ ਕਰ ਆਪਦੀ ਜ਼ੁਬਾਨ, ਇੱਥੇ ਬੰਦ ਕਰ ਆਪਦੀ ਜ਼ੁਬਾਨ।
ਹਾਂ,
ਸਾਰਾ ਕੁਝ ਜਾਣਦਾ ਮੈਂ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਮੈਂ ਐਵੇਂ ਵੇਖੀ ਜਾਂਦਾ ਤੁਹਾਡੇ ਮੂੰਹ ਵੱਲ। ਸਰਦਾਰ ਜੀ ਗੱਲ ਸੁਣੋ, ਤੁਸੀਂ ਇਹੋ ਜਿਹੀ ਕੀ ਇਹੋ ਜਿਹੀ ਕਿਹੜੀ ਸਪੋਰਟ ਕਰਨ ਆਏ ਆ ਦੀ ਵੀ ਜਿਹੜਾ ਤੁਸੀਂ ਮਾਤਾ ਦੇ ਗੱਲ ਪਈ ਜਾਂਦੇ, ਤੁਹਾਨੂੰ ਕੀ ਸਬੂਤ ਹੈ?
ਨਹੀਂ ਫਿਰ ਮਾਤਾ ਇਲਜ਼ਾਮ ਗਲਤ ਲਾ ਰਹੀ ਹੈ ਜੀ।
ਨਾ ਨਾ ਮੈਨੂੰ ਇੱਕ ਮਿੰਟ, ਇੱਕ ਮਿੰਟ, ਮੈਂ ਸੁਣਦਾ ਤੇਰੀ ਗੱਲ ਵੀ, ਸੁਣਦਾ ਤੇਰੀ ਗੱਲ ਵੀ, ਮੈਂ ਤਾਂ ਹੀ ਵੇਖੀ ਜਾਂਦਾ, ਪਹਿਲਾਂ ਮੈਂ ਦੇਖ ਲਾਂ ਵੀ ਤੁਹਾਡੇ ਤੁਸੀਂ ਕੌਣ ਕੌਣ ਕਿੰਨੇ ਕੁ ਪਾਣੀ ਚੋਂ। ਆਪਦੇ ਸਕੇ ਭਰਾ ਨਹੀਂ ਲੈ ਕੇ ਆਈ ਉਹ ਤੁਹਾਨੂੰ। ਗੱਲ ਸੁਣ ਮੇਰੀ, ਮੇਰੀ ਗੱਲ ਸੁਣੋ ਸਰਦਾਰ ਜੀ, ਮੇਰੀ ਗੱਲ।
ਚਲੋ ਉਹਨਾਂ ਨੂੰ ਕੋਈ ਕੰਮ ਹੋਊ, ਅਸੀਂ ਪਿੰਡ ਦੀ, ਸਾਡੇ ਪਿੰਡ ਦੀ ਧੀ ਆ ਜੀ, ਸਾਡੇ ਪਿੰਡ ਦੀ ਧੀ ਧਿਆਣੀ ਹੈ, ਜੇ ਇਹਦੇ
ਅੱਛਾ
ਜਿਹੜਾ ਕੋਈ ਨਾਲ
ਨਾਲ ਤੁਰ ਪਏ
ਇੱਕ ਮਿੰਟ ਬੀਬਾ ਚੁੱਪ ਕਰ, ਮੈਨੂੰ ਗੱਲ ਸੁਣਨ ਦੇ।
ਮੌਕੇ ਤੇ ਤੁਰ ਪਏ ਸਕੇ ਹੀ ਹੁੰਦੇ ਆ
ਹੋ ਸਕਦਾ ਹੀ ਸਕਿਆਂ ਨਾਲੋਂ ਵੱਧ ਹੋਈਏ,
ਹੁਣ ਮੂੰਹ ਬੰਦ ਰੱਖ ਆਪਦਾ, ਮੈਨੂੰ ਬਹੁਤ ਕੁਝ ਕਰਨਾ ਉਹਦਾ, ਮੂੰਹ ਬੰਦ ਰੱਖ, ਮੈਨੂੰ ਗੱਲ ਸੁਣਨ ਦੇ। ਹਾਂ
ਹੋ ਸਕਦਾ ਹੀ ਸਕਿਆਂ ਨਾਲੋਂ ਵੱਧ ਹੋਈਏ।
ਅੱਛਾ, ਤੁਹਾਨੂੰ ਇਸ ਵਾਸਤੇ ਲੈ ਕੇ ਆਂਦਾ ਵੀ ਥਾਣੇ ਜਾ ਕੇ ਤੁਸੀਂ ਮੇਰੀ ਸੱਸ ਦੇ ਗਲ ਪੈਣਾ ਹੈ ਉਹਨੂੰ।
ਨਹੀਂ ਹੁਣ ਉਹ ਉਹ ਵੇਖ ਲਓ ਕੀ ਇਲਜ਼ਾਮ ਲਾ ਰਹੀ ਹੈ।
ਉਹ ਕੀ ਬੋਲਦੀ ਹੈ ਤੁਹਾਡੇ?
ਜ਼ਰੂਰੀ ਤਾਂ ਨਹੀਂ ਜੇ ਸਾਕੇ
ਨਹੀਂ ਨਹੀਂ
ਜੇ ਜੇ ਸਾਡੇ ਤੇ
ਨਹੀਂ ਹੈਗੇ, ਇਨਸਾਨੀਅਤ ਤਾਂ ਹੈਗੀ
ਨਹੀਂ, ਮੈਨੂੰ ਇੱਕ
ਇਲਜ਼ਾਮ ਥੋੜੀ ਲਾਊਗੀ।
ਹੈ ਜੀ।
ਮਿੰਟ, ਇੱਕ ਮਿੰਟ, ਮੈਨੂੰ ਐਂ ਦੱਸੋ, ਤੁਹਾਡੇ ਦੋਨਾਂ ਦੇ ਧੀਆਂ ਭੈਣਾਂ ਹੈਗੀਆਂ?
ਹੈਗੀਆਂ ਜੀ, ਸਾਡੇ ਵੀ ਹੈਗੀਆਂ ਜੀ ਧੀਆਂ ਭੈਣਾਂ ਹੈਗੀਆਂ।
ਹੈਗੀਆਂ? ਉਹਨਾਂ ਨੂੰ ਆਹ ਸਿੱਖਿਆ ਦਿੰਦੇ ਹੁੰਦੇ ਵੀ ਜਦੋਂ ਤੁਹਾਨੂੰ ਵਿਆਹ ਤਾਂ ਉਹਦੇ ਸੱਸ ਨੂੰ ਇਹ ਕਹਿਣਾ ਤੇਰੇ ਜੁੰਡੇ ਪੱਟ ਦੋਗੇ ਕਿ ਕਿ
ਤੇ ਗੱਲਾਂ
ਚਲੋ ਉਹ ਤਾਂ
ਕੰਨਾਂ 'ਚ ਕਿ ਕੰਨਾਂ ਦੇ ਵਿੱਚ
ਬਣਾਉਂਦੀ ਉਹ।
ਉਹ ਤਾਂ ਉਹ ਤਾਂ ਉਹ ਤਾਂ ਮਾੜੀ ਗੱਲ ਆ।
ਮੋਂਦੇ? ਨਾ ਨਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਵੀ ਕੰਨਾਂ 'ਚ ਤੁਹਾਡੇ ਉਦੋਂ ਰੂੰ ਪਾਈ ਹੈ, ਮੋਂਦੇ ਲੱਗੇ ਜਦੋਂ ਉਹਨੇ ਕਿਹਾ ਦੋ ਵਾਰੀ ਤੁਹਾਡੇ ਸਾਹਮਣੇ ਕਿਹਾ ਜੁੰਡੇ ਪੱਟ ਦੋ ਆਪਦੀ ਸੱਸ ਨੂੰ।
ਹਾਂ ਜੀ,
ਜੇ ਤੁਹਾਡੀਆਂ ਘਰ ਵਾਲੀਆਂ ਤੁਹਾਡੀਆਂ ਮਾਵਾਂ ਦੇ ਜੁੰਡੇ ਪੱਟਣ ਫਿਰ ਕਿੰਨਾ ਕੁ ਸਵਾਦ ਆਊਗਾ?
ਨਾਲੇ ਪਹਿਲੀ ਗੱਲ ਤਾਂ ਇਹ ਹੈ ਨਾ ਜੀ, ਜਦੋਂ ਤੁਹਾਨੂੰ ਮੋਤਬਰ
ਨਹੀਂ ਉਹ ਤਾਂ ਫਿਰ ਜੋ ਸਾਨੂੰ ਬੋਲੀ ਜਾਂਦੀ ਗਲਤ, ਅਸੀਂ ਤਾਂ ਬੋਲਣਾ ਹੀ ਹੈ ਜੀ।
ਤੁਸੀਂ ਮੈਨੂੰ ਲੱਗ ਗਿਆ ਪਤਾ, ਮੈਂ ਵੇਖ ਲਿਆ,
ਨਾ ਤਾਂ ਅਸੀਂ ਮਾਤਾ ਨੂੰ ਵੀ ਨਹੀਂ ਕੁਛ ਕਿਹਾ ਸਾਹਿਬ।
ਨਹੀਂ, ਜਿਹੜੇ ਨਾਲ ਆਏ ਮੈਨੂੰ ਤਾਂ ਉਹਨਾਂ ਨੂੰ ਵੀ ਇਹ ਬੰਦੇ ਕਹਿੰਦੀ ਵੀ ਯਾਰ ਆ ਤੇਰੇ।
ਮੈਂ ਵੇਖ ਲਿਆ, ਮੈਂ ਵੇਖ ਲਿਆ, ਠੀਕ ਹੈ।
ਅੱਛਾ, ਜਿਹੜੇ ਨਾਲ ਆ ਗਏ ਤਾਂ ਮੇਰੇ ਯਾਰ ਹੋ ਗਏ।
ਹੁਣ ਸੁਣ ਫਿਰ, ਹੁਣ ਸੁਣ, ਤੈਨੂੰ ਮੈਂ ਦੱਸਦਾ, ਹੁਣ ਧਿਆਨ ਕਰ ਮੇਰੇ ਵੱਲ ਨੂੰ, ਤੂੰ ਵੀ ਸੁਣ ਲਈ ਸਰਦਾਰ, ਤੂੰ ਵੀ ਸੁਣ ਲਈ ਕਾਕੇ। ਆਇਆ ਨਾ ਨਾਲ ਮੋਤਬਰ ਬਣ ਕੇ। ਪਹਿਲੀ ਗੱਲ ਤਾਂ ਮੈਨੂੰ ਉਦੋਂ ਡਾਊਟ ਹੋ ਗਿਆ ਜਦੋਂ ਕਹਿੰਦੀ ਨਾ ਸਕਿਆਂ ਚੋਂ ਨਾ ਚਾਚਿਆਂ ਚੋਂ ਨਾ ਤਾਇਆਂ ਚੋਂ, ਮੈਂ ਤਾਂ ਪਿੰਡ ਚੋਂ ਮੋਤਬਰ ਬੰਦੇ ਲੈ ਕੇ ਆਂਦੇ। ਕੀ ਗੱਲ, ਪਿੰਡ ਚੋਂ ਮੋਤਬਰ ਲੈ ਆਂਦੇ, ਸਕੇ ਭਰਾ ਮਰ ਗਏ ਸੀ?
ਉਹ ਵੀ ਲੜਾਈ ਝਗੜਾ ਕਰਦੇ ਆ ਜੀ ਨਾਲ।
ਸਫਾਈ ਦੇਣ ਦੀ ਲੋੜ ਨਹੀਂ, ਸਫਾਈ ਦੇਣ ਦੀ ਲੋੜ ਨਹੀਂ।
ਉਹ ਕਿਸੇ ਕੰਮਾਂ ਕਾਰਾਂ 'ਚ
ਮੇਰੇ ਭਰਾਵਾਂ ਨਾਲ ਮੇਰੀ ਨਹੀਂ ਬਣਦੀ ਗੀ ਬਸ।
ਤੁਹਾਡੀ ਬੋਲੀ ਬੀਬਾ ਚੁੱਪ ਕਰ, ਬੀਬਾ ਚੁੱਪ ਕਰ। ਬਣਦੀ ਨਾ ਬਣਦੀ ਮੈਨੂੰ ਉਸ ਗੱਲ ਦਾ ਪਤਾ ਨਹੀਂ, ਮੈਨੂੰ ਸਾਰਾ ਪਤਾ।
ਨਹੀਂ ਸਰ, ਇੱਥੇ ਸੁਣ ਲਓ, ਪੇਕੇ ਵੀ ਮਾੜੇ ਹੋ ਗਏ, ਸਹੁਰੇ ਵੀ ਮਾੜੇ ਹੋ ਗਏ ਤੇ ਕੱਲੀ ਚੰਗੀ ਇੱਕ ਭਲੀ ਮਾਨਸੀ ਇਹ ਹੋ ਗਈ।
ਬੀਬਾ ਮੈਨੂੰ ਸਾਰਾ, ਮੈਨੂੰ ਭੈਣ ਜੀ ਸਾਰਾ ਪਤਾ ਹੈ, ਮੈਂ ਸਭ ਜਾਣਦਾ ਕਿ ਕੌਣ ਕਿੰਨੇ ਪਾਣੀ 'ਚ, ਮੈਂ ਦੇਖਦਾ ਸਾਰੀਆਂ ਚੀਜ਼ਾਂ। ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ ਵੀ ਮੋਤਬਰ ਬੰਦੇ ਇਸ ਵਾਸਤੇ ਸੱਦੇ ਜਾਂਦੇ ਵੀ ਸਾਡਾ ਕੰਪਰੋਮਾਈਜ਼ ਕਰਾ ਗਿਆ, ਕਿ ਮੋਤਬਰ ਇਸ ਵਾਸਤੇ ਸੱਦੇ ਜਾਂਦੇ ਮੁਨਸ਼ੀ ਜੀ ਵੀ ਜਾ ਕੇ ਮੇਰੇ ਨਾਲ ਜਾ ਕੇ ਧਿਰ ਬਣ ਕੇ ਥਾਣੇ ਦੇ ਵਿੱਚ ਮੇਰੀ ਸੱਸ ਦੇ ਗੱਲ ਪੈ ਜਾਓ?
ਸਾਹਿਬ ਅਸੀਂ ਗੱਲ ਤਾਂ ਪਏ
ਨਹੀਂ, ਫਿਰ ਜਦੋਂ ਉਹ ਗਲਤ
ਨਹੀਂ
ਨਹੀਂ ਜੀ।
ਬੋਲ ਰਹੀ ਹੈ ਜੀ।
ਤੁਹਾਨੂੰ, ਨਹੀਂ ਤੁਹਾਨੂੰ ਕੀ ਲੱਗਦਾ?
ਤੁਸੀਂ ਆਏ ਤੁਸੀਂ ਆਏ ਨਾ ਜੀ ਪਹਿਲਾਂ ਅੱਗਾ ਤਾਂ ਅੱਗਾ ਤੁਸੀਂ ਤੁਸੀਂ ਆਪ ਚੱਲ ਕੇ ਨਾਲ ਆਏ ਹੋ,
ਨਹੀਂ ਨਹੀਂ
ਨਹੀਂ, ਉਹ ਤਾਂ ਅਸੀਂ ਉਹਨੂੰ ਕਹੀ ਜਾਂਦੇ ਆ ਵੀ
ਤੁਸੀਂ ਆਪ ਅੱਗਾ ਲਾਓ,
ਕਦੋਂ
ਗਲਤ ਆ
ਤੁਸੀਂ ਗੱਲ ਕਰੋ।
ਆਖਿਆ, ਕਦੋਂ ਆਖਿਆ,
ਬਈ ਉਹ ਤਾਂ। ਹਾਂਜੀ,
ਨਹੀਂ,
ਕਦੋਂ ਆਖਿਆ?
ਜਿਹੜਾ ਬਰਾਬਰ ਦਾ ਫੈਸਲਾ।
ਮੈਂ ਆਖਿਆ ਜੀ ਗੁੱਡੀ ਨੂੰ ਕਿਹਾ ਵੀ ਚੱਲ ਤੂੰ ਘੱਟ ਬੋਲ, ਕੋਈ ਗੱਲ ਨਹੀਂ, ਫਿਰ ਵੀ ਮਾਂ ਹੈਗੀ ਹੈਗੀ।
ਅੱਛਾ,
ਅਸੀਂ ਤਾਂ ਉਹਦੀ ਅਸੀਂ ਤਾਂ ਉਹਨਾਂ ਨੂੰ ਇੱਕ ਵਾਰੀ ਵੀ ਨਹੀਂ ਮਾੜਾ ਕਿਹਾ ਜੀ।
ਐਨੇ ਕੀ ਆਖਿਆ, ਐਨੇ ਕੀ ਆਖਿਆ?
ਇਹ ਤਾਂ ਉਦੋਂ ਬੋਲਿਆ ਜੀ ਜਦੋਂ ਮਾਂ, ਹੁਣ ਸਾਨੂੰ ਕੁੜੀ ਨਾਲ ਗਲਤ ਸਾਬਤ ਕਰੀ ਜਾਂਦੇ ਆ ਜੀ।
ਨਹੀਂ,
ਹੁਣ ਮੰਨ ਲਓ ਇਨਸਾਨੀਅਤ ਦੇ ਨਾਤੇ ਜੇ ਅਸੀਂ ਆ ਗਏ, ਅਸੀਂ ਗਲਤ ਥੋੜੀ ਹੋ ਗਏ ਜੀ।
ਅਸੀਂ ਤੁਰ ਪਏ ਉਹ ਕੁੜੀ ਦੇ ਨਾਲ।
ਅੱਛਾ ਅੱਛਾ, ਤੁਹਾਡਾ ਮਤਲਬ
ਜੇ ਇਹ ਰਾਹ 'ਚ ਕੁਛ ਖਾ ਖੂ ਕੇ ਮਰ ਜਾਂਦੀ ਜੇ ਕਿਸੇ ਪਾਸੇ, ਇਹ ਸਾਨੂੰ ਕਹਿੰਦੀ ਵੀ ਚਾਚਾ ਜੀ ਸਾਡੇ ਨਾਲ ਤੁਰੋਂਗੇ ਤਾਂ ਠੀਕ ਆ, ਨਹੀਂ ਮੈਂ ਕਿਸੇ ਪਾਸੇ ਮਰ ਜੂੰਗੀ।
ਫਿਰ ਮੇਰੀ ਗੱਲ ਸੁਣੋ, ਹੁਣ ਮੈਂ ਕਹਿਣਾ, ਮੈਂ ਕਹਿਣਾ ਕੌੜੇ ਸ਼ਬਦਾਂ 'ਚ,
ਤੇ ਜੇ ਕੋਈ ਫੇਰ ਫੇਰ ਵੀ ਸਹੀ ਕਹਿਣਾ ਹੀ ਸੀਗਾ ਵੀ ਯਾਰ ਤੁਰ ਜਾ ਵੜਦੇ।
ਹੁਣ ਫਿਰ ਚੁੱਪ ਕਰਕੇ ਸੁਣ ਮੇਰੀ ਗੱਲ, ਤੂੰ ਵੀ ਸੁਣ ਲੈ।
ਹਾਂਜੀ ਹਾਂਜੀ।
ਇਹੋ ਜਿਹੀ ਮਰੀ ਚੰਗੀ ਹੈ।
ਨਹੀਂ ਆਏ ਤਾਂ
ਦੱਸ ਦਿਆਂ ਅਸਲੀਅਤ,
ਨਹੀਂ, ਆਏ ਆਏ ਤਾਂ
ਕਿੱਥੇ ਦੇਖਿਆ ਜੀ?
ਦੱਸ ਦਿਆਂ ਅਸਲੀਅਤ, ਦੱਸ ਦਿਆਂ
ਆਏ ਤਾਂ
ਦੱਸੋ ਜੀ, ਦੱਸੋ।
ਚਲੋ ਆਪਾਂ ਨਹੀਂ ਇੱਥੇ ਖੜਨਾਗਾ, ਚਲੋ ਚੱਲ ਗਏ।
ਆਰ ਵਾਲੇ ਨਾਲ ਇੱਥੇ ਬੈਠ ਬੀਬਾ।
ਚੱਲ ਤੂੰ ਤੁਰ ਘਰੇ, ਜੇ ਤਾਂ ਜਾਂ ਤਾਂ ਇਹਨਾਂ ਦੀਆਂ ਸੁਣ ਲੈ ਜਾਂ ਫਿਰ ਮੇਰੀਆਂ ਸੁਣ ਲੈ।
ਉਹ ਰੁਕ ਜਾ, ਰੁਕ ਜਾ, ਰੁਕ ਜਾ, ਦੋ ਮਿੰਟ ਰੁਕ ਜਾ, ਰੁਕ ਜਾ।
ਹੁਣ ਫਿਰ ਐ ਕਰ, ਐ ਕਰ, ਤੂੰ ਚਲੀ ਜਾ ਇੱਥੇ, ਮੰਨ ਕੇ ਜਾ ਇਹਨਾਂ ਮੂਹਰੇ ਵੀ ਹਾਂ ਸਭ ਕੁਝ ਸਹੀ, ਜਿਹੜਾ ਆਖਿਆ ਜੋ ਮਾਤਾ ਨੇ ਆਖਿਆ ਉਹ ਸਹੀ ਹੈ, ਮੰਨ ਕੇ ਜਾ ਫਿਰ ਜਾ।
ਹੁਣ ਕੀ ਹੋ ਗਿਆ?
ਹੁਣ ਸੁਣਿਆ ਨਹੀਂ ਜਾਂਦਾ ਨਾ
ਨਹੀਂ, ਆਏ ਤਾਂ ਕਿਵੇਂ ਗਲਤ ਤਾਂ ਨਹੀਂ ਗਈ।
ਜਿਹੜੇ ਸਰਦਾਰ ਜੀ ਮੇਰੀ ਇੱਕ ਗੱਲ ਸੁਣ ਲਓ, ਮੈਂ ਉਹਨਾਂ ਥਾਣੇਦਾਰਾਂ ਚੋਂ ਨਹੀਂਗਾ ਵੀ ਜਿਹੜੇ ਤੁਹਾਡੇ ਵਰਗੇ ਮੂਹਰੇ ਵਿੱਚ ਵਿੱਚ ਕਰਦੇ, ਪਤਾ ਨਹੀਂ ਬੰਦਿਆਂ 'ਚ ਕੀ ਹੋਊਗਾ।
ਨਹੀਂ
ਮੇਰੇ ਆਪਦੇ 'ਚ ਬੜਾ ਅੱਗ ਹੈ ਮੇਰੇ 'ਚ ਇਹੋ ਜੀ, ਠੀਕ ਹੈ। ਤੇ ਮੈਂ ਉਹੋ ਜਿਹੇ ਮੋਤਬਰ ਦੀ ਮੰਨਦਾ ਹੁੰਦਾ ਜਿਹੜਾ ਪਤਾ ਹੋਵੇ ਬੰਦਿਆਂ ਵਾਲਾ ਦਮ ਰੱਖਦਾ। ਜਿਹੜੇ ਜਨਾਨੀਆਂ ਪਿੱਛੇ ਲੱਗ ਕੇ ਜਨਾਨੀਆਂ ਦੀਆਂ ਗੱਲਾਂ ਕਰਦੇ, ਉਹਨਾਂ ਉਹ ਉਹਨਾਂ ਨੂੰ ਮੋਤਬਰ ਮੰਨਦਾ ਹੀ ਨਹੀਂਗਾ ਮੈਂ। ਮੇਰੀ ਗੱਲ ਸੁਣੀ ਤੁਸੀਂ, ਮੈਂ ਕਦੋਂ ਕਦੋਂ ਦੀ ਗੱਲ ਕਰਨੀ ਚਾਹੁੰਦਾ?
ਨਹੀਂ, ਫਿਰ ਅਸੀਂ
ਹਰ ਵਾਰੀ ਕੁਰ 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 ਮੇਰੀ ਗੱਲ ਦੇ ਵਿੱਚ ਸੁਣਦਾ ਸੁਣਦਾ ਮਾਦਾ ਹੈਗਾ ਕਿ ਨਹੀਂ?
ਚਲ ਸੁਣਾਓ
ਕਿ ਤੁਹਾਡੀ ਵੀ ਕੱਟੀ ਸੱਟੀ ਇਹਦੇ ਨਾਲ,
ਨਹੀਂ ਨਹੀਂ, ਬੋਲੋ ਸਰ। ਨਹੀਂ ਨਹੀਂ, ਬੋਲੋ ਬੋਲੋ।
ਸੁਣਾਓ ਸੁਣਾਓ ਸੁਣਾਓ, ਬੋਲੋ।
ਤੁਹਾਡੀ ਕੱਟੀ ਸੱਟੀ ਇਹਦੇ ਨਾਲ ਪਿੰਡੋਂ,
ਨਹੀਂ ਨਹੀਂ, ਸੁਣਾਓ ਜੀ, ਤੂੰ ਸੁਣਾਓ ਜੀ, ਸੁਣਾਓ।
ਨਹੀਂ, ਸਾਡੀ ਤਾਂ ਕਾਹਦੀ ਕੱਟੀ ਸੱਟੀ ਹੈ ਜੀ?
ਫਿਰ ਗੱਲ ਕਿਉਂ ਨਹੀਂ ਸੁਣਦੇ ਤੁਸੀਂ?
ਨਹੀਂ, ਸੁਣਾਓ ਸੁਣਾਓ
ਨਹੀਂ, ਸੁਣਾਓ ਸੁਣਾਓ ਸਰ, ਬੋਲੋ।
ਤੁਸੀਂ ਜੇ ਚੱਲ ਕੇ ਆਏ ਹੋ, ਤੁਸੀਂ ਮੋਹਤਵਾਰ ਹੋ, ਤੁਸੀਂ ਇਹਦਾ ਘਰ ਵਸਾਉਣ ਦੀ ਸੋਚੋ। ਜੇ ਤੁਸੀਂ ਉਹਨੂੰ ਸਪੋਰਟ ਕਰੋਗੇ, ਉਹ ਤਾਂ ਪਹਿਲਾਂ ਹੀ ਗਲਤ ਰਾਹ ਤੁਰੀ ਹੋਈ ਹੈ।
ਸੁਣਾਓ ਜੀ, ਸੁਣਾਓ, ਗੱਲ ਸੁਣਾਓ।
ਬੀਬਾ ਕਰ ਧਿਆਨ ਮੇਰੇ ਵੱਲ ਨੂੰ, ਹੁਣ ਅੱਖਾਂ ਨੀਵੀਆਂ ਕਰਕੇ ਨਹੀਂ ਸਰਨਾ।
ਹਾਂਜੀ।
ਤੇਰੇ ਆਰਓ ਵਾਲੇ ਨਾਲ ਗੱਲ ਹੋਈ ਹੈ ਮੇਰੀ ਫੋਨ ਤੇ, ਹੁਣ ਦੇਖ ਮੇਰੇ ਵੱਲ ਨੂੰ ਪਤਾ ਲੱਗੇ ਜਿਹੜੇ ਸਪੋਰਟ ਲੈ ਕੇ ਆਈਆਂ ਨਾਲ ਤੂੰ। ਇੱਧਰ ਮੇਰੇ ਵੱਲ ਨੂੰ ਵੇਖ ਸਿੱਧਾ ਬੀਬਾ। ਹੁਣ ਹੁਣ ਤੈਨੂੰ ਪਤਾ ਲੱਗਾ ਨਾ ਵੀ ਸੱਚਾਈ ਨਿਕਲੂਗੀ। ਹੁਣ ਇਹ ਜ਼ਬਾਨ ਤੋਂ ਜਦੋਂ ਸੱਚਾਈ ਨਿਕਲਦੀ ਨਾ ਤਾਂ ਅੱਗ ਨਿਕਲਦੀ ਆ ਉਹ, ਠੀਕ ਆ, ਸਾੜਦੀ ਤੇਰੇ ਵਰਗੀਆਂ ਨੂੰ। ਮੈਨੂੰ ਇਹ ਵੀ ਪਤਾ ਵੀ ਤੂੰ ਸਕੇ ਭਰਾ ਕਿਉਂ ਨਹੀਂ ਸੱਦੇ, ਸਕੇ ਭਰਾਵਾਂ ਨੂੰ ਵੀ ਇਸ ਗੱਲ ਦਾ ਪਤਾ ਵੀ ਤੂੰ ਕਿੰਨੇ ਕੁ ਪਾਣੀ 'ਚ ਹੈ। ਤੁਸੀਂ ਜਿਹੜੇ ਮੋਤਬਰ ਬਣ ਕੇ ਆਓ ਨਾ, ਮੇਰੀ ਗੱਲ ਸੁਣ ਲਓ। ਮਾਤਾ ਦੇ ਗੱਲ ਤਾਂ ਪੈ ਚੱਲੇ ਸੀ, ਠੀਕ ਹੈ।
ਠੀਕ ਹੈ ਜੀ।
ਤੁਹਾਡੇ ਸਾਹਮਣੇ ਮਾਤਾ ਨੂੰ ਕਹਤਾ ਕੂੜੇ ਵਾਲਾ ਆਉਂਦਾ, ਫਲਾਨਾ ਆਉਂਦਾ, ਆਉਂਦਾ ਤਾਂ ਆਰਓ ਵਾਲਾ ਵੀ ਉਦੋਂ ਦਾ ਜਦੋਂ ਇਹ ਵਿਆਹੀ ਨਹੀਂ ਸੀ।
ਉਦੋਂ ਪਹਿਲਾਂ ਦਾ ਆਉਂਦਾ ਆਰਓ ਵਾਲਾ, ਸਾਲ ਛੇ ਮਹੀਨੇ ਪਹਿਲਾਂ ਦਾ ਮੇਰੀ ਸਾਰੀ ਗੱਲ ਹੋਈ ਹੈ ਦਸ ਮਿੰਟ ਉਹਦੇ ਨਾਲ ਫੋਨ ਤੇ। ਉਹਨੇ ਮੁੱਕਰਨ ਦੀ ਕੋਸ਼ਿਸ਼ ਕੀਤੀ, ਕਹਿੰਦਾ ਜੀ ਮੈਂ ਤਾਂ ਬਹੁਤ ਚਿਰ ਦਾ ਜਾਂਦਾ, ਮੈਂ ਤਾਂ ਪਹਿਲਾਂ ਜਦੋਂ ਇਹ ਵਿਆਹਿਆ ਨਹੀਂ ਸੀ ਮੁੰਡਾ ਉਦੋਂ ਵੀ ਕਹਿੰਦਾ ਕਿ ਮਾਤਾ ਮੈਨੂੰ ਚਾਹ ਪਾਣੀ ਪਿਆਉਂਦੀ ਸੀ, ਮੈਂ ਤਾਂ ਚਾਹ ਇਹਨਾਂ ਦੇ ਘਰੋਂ ਪੀਣਾ। ਮੈਂ ਕਿਹਾ ਵੀ ਹੁਣ ਵੀ ਪੀਣਾ? ਕਹਿੰਦਾ ਵੀ ਹਾਂ। ਮੈਂ ਕਿਹਾ ਫਿਰ ਮੈਨੂੰ ਦੱਸ ਅਸਲੀਅਤ ਕੀ ਹੈ? ਕਹਿੰਦਾ ਜੀ ਕੋਈ ਵੀ ਨਹੀਂ। ਮੁੜ ਕੇ ਮੈਂ ਉਹਨੂੰ ਇਹ ਗੱਲ ਆਖੀ, ਮੈਂ ਕਿਹਾ ਕਾਕਾ ਮੇਰੀ ਗੱਲ ਸੁਣ ਲਾ, ਜੇ ਮੈਂ ਤੇਰੀ ਡਿਟੇਲ ਕਢਵਾ ਲਈ ਨਾ, ਤੇਰੀ ਤੇ ਇਹਨਾਂ ਦੀ ਨੂੰਹ ਰਾਣੀ ਦੀ ਕਾਲ ਡਿਟੇਲ ਮੇਰੇ ਟੇਬਲ ਤੇ ਆ ਗਈ ਨਾ ਨਿਕਲ ਕੇ, ਤੇ ਮੈਂ ਤੇਰੇ ਡਾਂਗ ਥੱਲਿਓਂ ਪਾ ਕੇ ਤਾਂ ਦੀ ਕੱਢ ਦੂੰ ਜੇ ਝੂਠਾ ਸਾਬਤ ਹੋਇਆ ਤਾਂ। ਮੁੜ ਕੇ ਹੋ ਗਿਆ ਪਾਣੀ ਉਹ। ਫਿਰ ਨਾਲ ਦੀ ਨਾਲ ਕਹਿੰਦਾ ਹਾਂ ਮੈਂ ਤੁਹਾਨੂੰ ਅਸਲੀਅਤ ਦੱਸ ਦਿੰਦਾ ਜੀ, ਪਰ ਐਂ ਆ ਵੀ ਉਹਨਾਂ ਦਾ ਮੈਂ ਗਾਂਹ ਨੂੰ ਨਹੀਂ ਜਾਂਦਾ, ਮੈਂ ਤਾਂ ਹੋਰ ਪਿੰਡ 'ਚ ਡਿਊਟੀ ਲਵਾ ਲੂੰਗਾ, ਸਾਡਾ ਤਾਂ ਨਾਲ ਪੰਜ ਸੱਤ ਪਿੰਡਾਂ 'ਚ ਪਾਣੀ ਜਾਂਦਾ। ਮੈਂ ਕਿਹਾ ਅੱਛਾ ਗੱਲ ਦੱਸ, ਮੈਂ ਕਿਹਾ ਅਸਲ ਕੀ ਹੈ? ਇਹ ਕੰਪਲੇਂਟ ਕਰਕੇ ਗਈ ਵੀ ਮੇਰੀ ਸੱਸ ਮੇਰੇ ਤੇ ਇਲਜ਼ਾਮ ਲਾਉਂਦੀ ਹੈ। ਉਹਨਾਂ ਇਲਜ਼ਾਮਾਂ ਨੂੰ ਕਲੀਅਰ ਕਰਨਾ ਸਾਡਾ ਵਰਦੀ ਸਾਨੂੰ ਸਿਖਾਉਂਦੀ ਹੈ, ਇਹੀ ਸਿਖਾਇਆ ਜਾਂਦਾ ਸਾਨੂੰ। ਐ ਨਹੀਂ ਸਾਡੇ ਕਿਹੜਾ ਧੀਆਂ ਭੈਣਾਂ ਨਹੀਂ, ਇਹਨੂੰ ਗਲਤ ਕਹਿ ਕੇ ਸਾਨੂੰ ਕੁਝ ਮਿਲਣਾ? ਸਾਨੂੰ ਮਿਲਣਾ ਕਿਸੇ ਦਾ ਘਰ ਵਸ ਜੇ ਫੇਰ। ਉਹ ਕਹਿੰਦਾ ਜੀ ਮੈਂ ਜਦੋਂ ਵਿਆਹ ਤੋਂ ਬਾਅਦ ਜਾਣ ਲੱਗਿਆ ਨਾ, ਮੈਂ ਤਾਂ ਹਰ ਰੋਜ਼ ਹੀ ਜਾਂਦਾ ਸੀਗਾ, ਪਾਣੀ ਦਾ ਕੈਂਪਰ ਖਾਲੀ ਚੱਕ ਲਿਆਉਣਾ, ਨਵਾਂ ਰੱਖ ਆਉਣਾ, ਕੈਨੀ ਆ ਕਿ ਕੈਂਪਰ ਆ ਕੀ ਆ ਪਤਾ ਨਹੀਂ ਦੇ ਕੇ ਆਉਂਦਾ ਉਹ। ਉਹ ਕਹਿੰਦਾ ਜਦੋਂ ਮੈਂ ਗਿਆ ਤੇ ਆਂਦਾ ਵੀ ਇਹਨਾਂ ਦੀ ਨੂੰਹ ਰਾਣੀ ਨੇ ਚਾਹ ਬਣਾ ਲਈ, ਆਖੇ ਵੀਰੇ ਚਾਹ ਪੀ ਕੇ ਜਾਈਂ ਵੀਰੇ। ਠੀਕ ਹੈ, ਇੱਕ ਤਾਂ ਮੈਨੂੰ ਇਸ ਗੱਲੋਂ ਬੜੀ ਸ਼ਰਮ ਆਉਂਦੀ ਹੈ ਵੀ ਵੀਰਾ ਸ਼ਬਦ ਜਿਹੜਾ ਨਾ, ਵੀਰਾ ਤੇ ਰੱਖੜੀ, ਇਹ ਦੋ ਸ਼ਬਦ ਆਸ਼ਕ ਲੋਕਾਂ ਨੇ ਬਦਨਾਮ ਕਰਤੇ, ਮਿੱਟੀ ਪੱਟਦੀ ਇਹਨਾਂ ਸ਼ਬਦਾਂ ਦੀ। ਇਹ ਮੇਰਾ ਭਰਾ ਹੈ, ਇਹ ਮੇਰਾ ਮੂੰਹ ਬੋਲਿਆ ਭਰਾ ਹੈ, ਮੈਂ ਇਹਦੇ ਰੱਖੜੀ ਬੰਨ੍ਹਦੀ ਹੈ, ਇਹ ਮੇਰਾ ਧਰਮ ਦਾ ਭਰਾ ਹੈ। ਤੇ ਅੰਦਰੋਂ ਆਹ ਚੀਜ਼ ਹੁੰਦੀ ਹੈ ਆਪਸ ਦੇ ਵਿੱਚ, ਅੰਦਰੋਂ ਗੰਢ ਤੁੱਪ ਹੁੰਦੀ ਹੈ। ਮੈਨੂੰ ਇਹ ਕਹਿੰਦੀ ਵੀਰੇ ਚਾਹ ਪੀ ਕੇ ਜਾਈਂ, ਹੁਣ ਤਾਂ ਨਹੀਂ ਵੇਖਣਾ ਨੇ ਮੇਰੇ ਵੱਲ ਨੂੰ ਪਤਾ ਮੈਂ ਕੀ ਕਹਿ ਰਿਹਾ। ਕਹਿੰਦਾ ਮਾਤਾ ਕਿਤੇ ਕੁਦਰਤੀ ਘਰੋਂ ਬਾਹਰ ਸੀ, ਪਤਾ ਨਹੀਂ ਪਾਥੀਆਂ ਲੈਣ ਗਈ ਸੀ, ਕੀ ਕਰਨ ਗਈ ਸੀ, ਵਾੜੇ 'ਚ ਮੱਝਾਂ ਵਾਲੇ ਪਾਸੇ ਗਈ ਸੀ, ਕੀ ਕਰਦੀ ਸੀ। ਕਹਿੰਦਾ ਮੈਂ ਬੈਠ ਗਿਆ, ਕਹਿੰਦਾ ਚਾਹ ਦੋ ਕੱਪਾਂ 'ਚ ਪਾ ਕੇ ਲਈ ਤੇ ਮੇਰੇ ਕੋਲੇ ਬੈਠ ਗਈ ਕੁਰਸੀ ਡਾਹ ਕੇ। ਮੈਨੂੰ ਇਹ ਕਹਿੰਦੀ ਤੇਰੀ ਮੈਰਿਜ ਹੋਈ ਹੈ? ਕਹਿੰਦਾ ਮੈਂ ਕਿਹਾ ਵੀ ਹਾਂ, ਆਖੇ ਮੈਰਿਜ ਹੋਈ ਤਾਂ ਨਹੀਂ ਤੇ ਮੇਰੀ ਇੰਗੇਜਮੈਂਟ ਹੋਈ ਵੀ ਹੈ। ਕਹਿੰਦਾ ਮੈਂ ਕਿਹਾ ਕਿਉਂ? ਆਂਦੀ ਬੱਸ ਅਖੇ ਵੈਸੇ ਹੀ। ਕਹਿੰਦਾ ਕਿ ਸਮਾਈਲਾਂ ਜਿਹੀਆਂ ਦੇਣ ਲੱਗ ਪਈ, ਹੱਸਣ ਜਿਹਾ ਲੱਗ ਪਈ ਮੈਨੂੰ ਵੇਖ ਕੇ। ਕਹਿੰਦਾ ਮੈਂ ਕਿਹਾ ਵੀ ਤੂੰ ਮੈਨੂੰ ਵੇਖ ਕੇ ਹੱਸਦੀ ਕਿਉਂ ਹੈ? ਕਹਿੰਦੀ ਆਖੇ ਉਹੀ ਆਖੇ ਬਸ ਮੈਨੂੰ ਐਂ ਤਾਂ ਆਖੀ ਨਾ ਕੀ ਆਂਦੀ ਤੇ ਤੂੰ ਮੈਨੂੰ ਸੋਹਣਾ ਲੱਗਿਆ। ਕਹਿੰਦਾ ਮੈਂ ਕਿਹਾ ਵੀ ਤੇਰਾ ਵਿਆਹ ਹੋਇਆ ਭਾਬੀ ਹੁਣੇ? ਆਂਦਾ ਵੀ ਉਹ ਵੀਰੇ ਕਹਿੰਦੀ, ਆਂਦਾ ਮੈਂ ਤਾਂ ਹੁਣ ਇਹਨੂੰ ਇਹਨੂੰ ਭਰਾ ਹੀ ਮੰਨਦਾ ਕਦੋਂ ਦਾ। ਕਹਿੰਦਾ ਮੈਂ ਕਿਹਾ ਭਾਬੀ ਹੁਣ ਤੇਰਾ ਵਿਆਹ ਹੋਇਆ ਨਵਾਂ ਨਵਾਂ। ਆਂਦੀ ਕਾਹਦਾ ਵਿਆਹ ਹੋਇਆ? ਆਂਦੀ ਮੈਨੂੰ ਤਾਂ ਜੂੜ ਪਾਇਆ ਘਰਦਿਆਂ ਨੇ, ਮੁੰਡਾ ਕੰਮ ਕਰਦਾ, ਮੁੰਡਾ ਕਮਾਈ ਕਰਦਾ, ਇੰਨਾ ਕੁਛ ਕਹਿ ਕੇ ਕਿ ਜਿੰਨਾ ਕੁਝ ਦੀਆਂ ਗੱਲਾਂ ਕੀਤੀਆਂ ਸੀਗੀਆਂ, ਇੱਥੇ ਆਈ ਹੈ ਤੇ ਆਖੇ ਇਹ ਤਾਂ ਮਹੀਨਾ ਨਹੀਂ ਪੈਣ ਦਿੱਤਾ, ਮੇਰੀ ਸੱਸ ਨਾਲ ਮੇਰਾ ਕਲੇਸ਼ ਸ਼ੁਰੂ ਹੋ ਗਿਆ ਕੰਮ ਧੰਦਿਆਂ ਨੂੰ ਲੈ ਕੇ, ਇਹ ਨਾਲ ਦੀ ਨਾਲ ਦਾਰੂ ਡੱਫਣ ਲੱਗ ਪਿਆ, ਇਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਦਾਰੂ ਪੀ ਕੇ ਕਿੱਥੇ ਪਿਆ।